ਅੱਜ ਸਾਰੇ ਪੰਜਾਬ ਦੇ ਵਿੱਚ ਚਾਰ ਜਥੇਬੰਦੀਆਂ ਵੱਲੋਂ 13 ਤਰੀਕ ਨੂੰ ਜਿਹੜਾ ਜ਼ਬਰ ਇੱਥੋਂ ਦੀ ਮੋਦੀ ਸਰਕਾਰ ਵੱਲੋਂ ਹਰਿਆਣੇ ਦੀ ਸਰਕਾਰ ਤੋਂ ਕਰਵਾਇਆ ਗਿਆ ਹੈ, ਉਹਦਾ ਵਿਰੋਧ ਕਰਨ ਦੇ ਲਈ ਤੇ ਦਿੱਲੀ ਦੇ ਵਿੱਚ ਜਿਹੜੀ ਅਸੀਂ ਪੰਚਾਇਤ ਕਰਨ ਜਾ ਰਹੇ ਹਾਂ 14 ਮਾਰਚ ਨੂੰ, ਉਹਦੀ ਤਿਆਰੀ ਦੇ ਵਜੋਂ ਜਿਹੜੇ ਪ੍ਰੋਗਰਾਮ ਹੈ ਇਹ ਰੱਖੇ ਗਏ ਹੈ। ਸਾਰੇ ਬੁਲਾਰੇ ਤੁਹਾਡੇ ਨਾਲ ਇੱਕ ਗੱਲ ਦੇ ਉੱਤੇ ਇੱਕ ਸੁਰ ਕਰਕੇ ਗਏ ਹੈ, ਇਹ ਦੱਸ ਕੇ ਗਏ ਹੈ ਕਿ ਸਾਡੀ ਲੜਾਈ ਕਿਹਦੇ ਨਾਲ ਹੈ। ਜਦੋਂ WTO ਤੋਂ ਬਾਹਰ ਆਉਣ ਦੀ ਗੱਲ ਕਰਦੇ ਹੈ, ਜਦੋਂ MSP 23 ਫਸਲਾਂ ਦੇ ਉੱਤੇ ਲੈਣ ਦੀ ਗੱਲ ਚੱਲਦੀ ਹੈ, ਦੋਸਤੋ, ਪਹਿਲਾਂ ਇਹ ਸਮਝਣਾ ਪਊਗਾ ਕਿ ਅਸਲ ਦੇ ਵਿੱਚ ਸਾਰੇ ਬੁਲਾਰੇ ਕਹਿ ਕੇ ਗਏ ਹੈ ਕਿ ਲੜਾਈ ਵੱਡੀ ਹੈ, ਵਿਰੋਧੀ ਤਾਕਤਵਰ ਹੈ। ਇਸ ਕਰਕੇ ਆਪਾਂ ਨੂੰ ਪਹਿਲਾਂ ਇਹ ਸਮਝਣਾ ਚਾਹੀਦਾ ਹੈ ਕਿ ਵਿਰੋਧੀ, ਜਿਹੜੀ ਅਸੀਂ ਲੜਾਈ ਲੜ ਰਹੇ ਹਾਂ, ਇਹ ਲੜਾਈ ਦੀ ਜਿਹੜੀ ਅਗਲੇ ਦੀਆਂ ਵਿਉਂਤਾਂ ਨੇ, ਉਹ ਕਿੰਨੀਆਂ ਲੰਬੀਆਂ ਨੇ। ਜੇ ਉਹਨਾਂ ਦੀ ਵਿਉਂਤਾਂ ਦੀ ਗੱਲ ਕਰੀਏ, ਉਹਨਾਂ ਦੀ ਵਿਉਂਤਾਂ ਜੇ ਆਪਾਂ ਨਿਗਾਹ ਮਾਰ ਕੇ ਦੇਖੀਏ, 80 ਸਾਲ ਪਹਿਲਾਂ, ਅੱਜ ਤੋਂ 80 ਸਾਲ ਪਹਿਲਾਂ ਜਦੋਂ ਇਹ ਕਹਿੰਦੇ ਆਜ਼ਾਦ ਹੋ ਗਏ ਅਸੀਂ, ਜਦੋਂ ਆਜ਼ਾਦ ਹੋਣ ਦੀ ਗੱਲ ਕਰਦੇ ਆ, ਉਦੋਂ ਪਹਿਲਾਂ ਇਹ ਵਿਉਂਤਾਂ ਬਣ ਗਈਆਂ ਸੀ 1944 ਦੇ ਵਿੱਚ। ਜਦੋਂ ਇਹ ਵਿਉਂਤਾਂ ਉਦੋਂ ਬਣੀਆਂ ਨੇ, ਉਹ ਵਿਉਂਤਾਂ ਬਣਨ ਤੋਂ ਬਾਅਦ ਜਦੋਂ ਉਰੇ ਹਰੇ ਇਨਕਲਾਬ ਦੀ ਗੱਲ ਚੱਲੀ ਹੈ, ਉਦੋਂ ਬਾਅਦ ਵਪਾਰ ਦੀ ਗੱਲ ਚੱਲੀ ਹੈ। 1991 ਦੇ ਵਿੱਚ ਆ ਕੇ ਜਦੋਂ ਉਹ ਖੇਤੀਬਾੜੀ ਨੀਤੀ ਲੈ ਕੇ ਆਏ ਹੈ, ਉਹ ਉਸ ਨੀਤੀ ਦਾ ਹਿੱਸਾ ਹੈ ਇਹ। ਜਿਹੜੀ ਆਪਾਂ ਨੂੰ ਐਂ ਲੱਗਦੀ ਹੈ ਵੀ ਇਹ ਲੜਾਈ ਬਹੁਤ ਛੋਟੀ ਹੈ, ਇਹ ਲੜਾਈ ਛੋਟੀ ਨਹੀਂ ਹੈ। ਅਗਲਿਆਂ ਨੇ ਇੱਥੋਂ ਤੱਕ ਵਿਉਂਤ ਕੀਤੀ ਹੈ ਕਿ 1913 ਦੇ ਵਿੱਚ ਜਦ ਬਾਲੀ ਦੇ ਵਿੱਚ ਉਹ ਮੁਲਕ ਆਪਦੀ ਮੀਟਿੰਗ ਕਰਦੇ ਹੈ, ਉਦੋਂ ਇੱਥੋਂ ਦੇ ਹਾਕਮ ਉਸ ਮੀਟਿੰਗ ਜਾਂਦੇ ਹੈ। ਉਸ ਮੀਟਿੰਗ ਦੇ ਵਿੱਚ ਜਿਹੜੀ ਝਾੜ ਝੰਬ ਉਹ ਹਾਕਮਾਂ ਦੀ ਹੁੰਦੀ ਹੈ, ਉਦੋਂ ਆ ਕੇ 1913 ਦੇ ਵਿੱਚ ਉਹ ਇੱਕ ਕਮੇਟੀ ਬਣਾਉਂਦੇ ਹੈ, ਜਿਹਨੂੰ ਸ਼ਾਂਤਾ ਕੁਮਾਰ ਕਮੇਟੀ ਦੇ ਨਾਂ ਨਾਲ ਜਾਣਿਆ ਜਾਂਦਾ ਹੈ, ਜਿਹੜਾ ਹਿਮਾਚਲ ਦਾ ਮੁੱਖ ਮੰਤਰੀ ਸੀ, ਜਿਹਦੇ ਨਾਲ 30 ਹੋਰ ਉਸ ਕਮੇਟੀ ਦੇ ਵਿੱਚ ਵਰਕਰ ਲਾਏ ਗਏ। ਹੁਣ ਤੁਸੀਂ ਐਂ ਕਹੋਗੇ, ਉਸ ਕਮੇਟੀ ਨੇ ਜਿਹੜੀ ਬਾਲੀ ਦੇ ਵਿੱਚ ਵਰਲਡ ਬੈਂਕ ਦੀ ਮੀਟਿੰਗ ਹੋਈ, ਉਸ ਮੀਟਿੰਗ ਨੇ ਜਿਹੜੀਆਂ ਵਿਉਂਤਾਂ ਬਣਾਈਆਂ, ਉਹੀ ਵਿਉਂਤਾਂ ਸ਼ਾਂਤਾ ਕੁਮਾਰ ਨੇ ਇਸ ਥਾਂ ਦੇ ਉੱਤੇ ਲਾਗੂ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ। ਜੇ ਅਸਲ ਦੇ ਵਿੱਚ ਪਹਿਲਾਂ 1963 ਦੇ ਵਿੱਚ ਜਿਹੜੀ ਝਾਅ ਕਮੇਟੀ ਸੀ, ਜਿਹੜੀ ਕਮੇਟੀ ਨੇ ਇਹ ਕਿਹਾ ਸੀ ਕਿ ਹਿੰਦੁਸਤਾਨ ਦੇ ਲੋਕ ਬਿਮਾਰੀ ਨਾਲ ਓਨੇ ਨਹੀਂ ਮਰ ਰਹੇ ਜਿੰਨੇ ਭੁੱਖਮਰੀ ਨਾਲ ਮਰ ਰਹੇ ਹੈ। ਉਦੋਂ ਇੱਥੇ ਚਾਰ ਕਾਲ ਪਏ। ਉਹ ਚਾਰ ਕਾਲਾਂ ਦੇ ਵਿੱਚ 10-10 ਲੱਖ ਜਿਹੜੇ ਲੋਕ ਹੈ, ਉਹਨਾਂ ਦੀ ਮੌਤ ਹੁੰਦੀ ਰਹੀ। ਉਦੋਂ ਹਾਕਮਾਂ ਦੀ ਲੋੜ ਸੀ। ਉਦੋਂ ਹਾਕਮ ਇਹ ਚਾਹੁੰਦੇ ਸੀ ਕਿ ਇਸ ਦੇਸ਼ ਨੂੰ ਆਤਮ ਨਿਰਭਰ ਕਰ ਲਿਆ ਜਾਵੇ। ਆਤਮ ਨਿਰਭਰ ਕਰਨ ਦੇ ਲਈ ਇਹਨਾਂ ਨੇ ਆਪਦੇ ਜਿਹੜਾ ਵਿਉਂਤ ਹੈ ਉਹ ਰੱਖੀ, ਪਰ ਵਿਦੇਸ਼ੀਆਂ ਨੂੰ, WTO ਨੂੰ, ਉਹਨਾਂ ਨੂੰ ਵੀ ਉਡੀਕ ਸੀ ਵੀ ਜੇ ਭਾਰਤ ਵਰਗੀ ਮੰਡੀ ਸਾਡੇ ਹੱਥ ਲੱਗ ਜੇ ਤਾਂ ਸਾਡੀਆਂ ਲਹਿਰਾਂ ਬਹਿਰਾਂ ਹੋ ਜਾਣਗੀਆਂ। ਫਿਰ ਇਹ ਜਦੋਂ ਉੱਥੇ ਅਨਾਜ ਦੇ ਲਈ ਜਦੋਂ ਮੰਗ ਕਰਦੇ ਐ, ਉਦੋਂ ਉਹਨਾਂ ਨੂੰ ਸੌਖਾ ਹੋ ਗਿਆ ਆਪਦੀ ਵਿਉਂਤ ਦੱਸਣ ਦੀ। ਉਹਨਾਂ ਨੇ ਆਪਦੀ ਵਿਉਂਤ ਇਹਨਾਂ ਨੂੰ ਦੱਸੀ ਤੇ ਇਹਨਾਂ ਨੇ ਲਾਗੂ ਕੀਤੀ। ਇਸ ਕਰਕੇ ਦੋਸਤੋ, ਜਿਹੜੀ ਸ਼ਾਂਤਾ ਕੁਮਾਰ ਕਮੇਟੀ ਬਣਾਈ ਹੈ, ਇਹ ਮੈਂ ਤੁਹਾਨੂੰ ਪਿੱਛੇ ਤਾਂ ਲੈ ਕੇ ਗਿਆ ਵੀ 1944 ਤੋਂ ਇਹ ਗੋਂਦਾ ਗੁੰਦੇ ਆਏ ਹੈ ਕਿ ਕਿਵੇਂ ਭਾਰਤ ਦੀ ਮੰਡੀ ਦੇ ਉੱਤੇ ਕਬਜ਼ਾ ਕਰ ਲਿਆ ਜਾਵੇ। ਹੁਣ ਜਿਹੜੀ ਸ਼ਾਂਤਾ ਕੁਮਾਰ ਕਮੇਟੀ ਬਣਾਈ ਹੈ, ਉਹ ਕਮੇਟੀ ਕਹਿੰਦੀ ਕੀ ਹੈ? ਉਹ ਕਮੇਟੀ ਕਹਿੰਦੀ ਹੈ FCI ਦਾ ਭੋਗ ਪਾ ਦਿਓ। ਉਹ ਕਮੇਟੀ ਕਹਿੰਦੀ ਹੈ ਕਿ ਇਹਨਾਂ ਨੂੰ MSP ਨਾ ਦਿਓ। FCI ਦਾ ਭੋਗ ਪਾਉਣ ਤੋਂ ਬਾਅਦ ਉਹ ਇੱਥੋਂ ਤੱਕ ਕਹਿੰਦੀ ਹੈ ਵੀ ਜਦੋਂ ਇਹ ਕਮੇਟੀ ਦਾ ਭੋਗ ਪਾਉਣਾ ਹੈ, ਇਹਨਾਂ ਨੂੰ ਕੀ ਅਧਿਕਾਰ ਹੈ ਕਿ ਇੰਨਾ ਵੱਡਾ ਅਨਾਜ ਇਕੱਠਾ ਕਰਦੇ ਹੈ? ਜਿਹੜੇ ਅਨਾਜ ਭੰਡਾਰ ਹੈ, ਉਹਨੂੰ ਖਤਮ ਕਰਨ ਦੀ ਗੱਲ ਕੀਤੀ। ਇਹਦੇ ਮਗਰ ਗੱਲ ਕਿਹੜੀ ਕੰਮ ਕਰਦੀ ਹੈ? ਗੱਲ ਇਹਦੇ ਮਗਰ ਦੋਸਤੋ ਇਹ ਕੰਮ ਕਰਦੀ ਹੈ ਕਿ ਜੇ ਭਾਰਤ ਦੇ ਵਿੱਚ ਅਨਾਜ ਭੰਡਾਰ ਖਤਮ ਹੋ ਜਾਣ, ਉਰੇ ਕਾਲ ਪੈ ਜੇ ਜਾਂ ਕੋਈ ਬਿਪਤਾ ਆ ਜੇ, ਜਿਵੇਂ ਅੱਜ ਤੋਂ ਪਿਛਲੇ ਸਾਲ ਤੋਂ ਪਹਿਲਾਂ ਕਣਕ ਦੇ ਵਿੱਚ ਜਿਹੜਾ ਝਾੜ ਹੈ ਉਹ ਬਹੁਤ ਘੱਟ ਨਿਕਲਿਆ, ਉਹੀ ਜਿਹੀ ਬਿਪਤਾ ਦੇ ਸਮੇਂ ਉਹ ਕਹਿੰਦੇ ਅਨਾਜ ਦੇਸ਼ ਆਪ ਨਿਰਭਰ ਨਾ ਹੋਵੇ, ਇਸ ਅਨਾਜ ਦੇ ਲਈ ਅਸਲ ਦੇ ਵਿੱਚ ਅਸੀਂ ਉਹਨਾਂ ਨੂੰ ਅਨਾਜ ਦੇਈਏ। ਉਹ ਅਗਲੀ ਵਿਉਂਤ ਦੱਸਦੇ ਹੈ ਕਿ ਜਿਹੜੇ ਇੱਥੋਂ ਦੇ ਲੋਕ ਹੈ, ਉਹਨਾਂ ਨੂੰ ਜਿਹੜਾ ਤੁਸੀਂ 5 ਕਿਲੋ ਜਾਂ 7 ਕਿਲੋ ਇੱਕ ਮਹੀਨੇ ਦਾ ਦਿੰਦੇ ਹੋ, ਉਹ ਲੋਕ ਕਿੰਨੇ ਕੁ ਹੈ ਭਲਾ? ਉਹ ਲੋਕ 67% ਹੈ, 67% ਲੋਕ ਹੈ, ਉਹਨਾਂ ਚੋਂ 40% ਲੋਕ ਹੈ ਜਿਨ੍ਹਾਂ ਨੂੰ ਇੱਕ ਡੰਗ ਦੀ ਰੋਟੀ ਮਿਲਦੀ ਹੈ। ਇਹ ਇੱਕ ਪਾਸੇ ਕਹਿੰਦੇ ਹੈ ਕਿ ਅਨਾਜ ਭੰਡਾਰ ਵਾਫਰ ਹੈ, ਅਨਾਜ ਭੰਡਾਰ ਵਾਫਰ ਨਹੀਂ ਹੈ। ਇਹਨਾਂ ਨੇ WTO ਨਾਲ ਸਮਝੌਤਾ ਕੀਤਾ ਹੈ। ਉਹ ਸਮਝੌਤੇ ਦੇ ਤਹਿਤ ਇਹਨਾਂ ਨੇ ਕਿਹਾ ਹੈ ਕਿ 10% ਜਿਹੜਾ ਅਨਾਜ ਹੈ ਉਹ ਤੁਹਾਡੇ ਕਿੰਨੀ ਫਸਲ ਹੋਵੇ ਸਾਤੋਂ ਖਰੀਦਣਾ ਪਊਗਾ, ਕਿਉਂਕਿ ਉਹ ਦੇਸ਼ ਆਪਦਾ ਅਨਾਜ, ਅਨਾਜ ਪੂਲ ਨੂੰ ਸਥਿਰ ਰੱਖਣ ਦੇ ਲਈ ਸਮੁੰਦਰ 'ਚ ਡੇਗਦੇ ਹੈ, ਉਹਨਾਂ ਕੋਲੇ ਵਾਧੂ ਹੈ, ਉਹ ਇਸ ਮੰਡੀ 'ਚ ਠੱਲਣਾ ਚਾਹੁੰਦੇ ਹੈ। ਜਿਹੜੀ ਸ਼ਾਂਤਾ ਕੁਮਾਰ ਕਮੇਟੀ ਹੈ, ਉਹ ਇਹ ਅਗਲੀ ਗੱਲ ਕੀ ਕਹਿੰਦੀ ਹੈ? ਉਹ ਕਹਿੰਦੀ ਹੈ ਜਿਹੜੀ ਕਿਸਾਨਾਂ ਨੂੰ ਸਬਸਿਡੀ ਦਿੰਦੇ ਹੋ, ਜਿਹੜੀ ਕੱਲ੍ਹ ਗੱਲ ਪ੍ਰਧਾਨ ਮੰਤਰੀ ਨੇ ਕਹੀ ਹੈ, ਕਹਿੰਦੀ ਇਹ ਪੈਸੇ ਦੇ ਰੂਪ 'ਚ ਦੇਣੀ ਚਾਹੀਦੀ ਹੈ। ਜਿਹੜੀ ਖਾਦਾਂ ਤੇ ਸਬਸਿਡੀ ਹੈ, ਜਿਹੜੀ ਬੀਜਾਂ ਤੇ ਸਬਸਿਡੀ ਹੈ, ਇਹ ਚੱਕ ਦੇਣੀ ਚਾਹੀਦੀ ਹੈ। ਮਤਲਬ ਕੀ? ਮਤਲਬ ਸਾਫ਼ ਹੈ ਕਿ ਖਾਦਾਂ ਦੇ ਸਾਡੇ ਕਿਸਾਨਾਂ ਦੇ ਖਾਤੇ 'ਚ ਪਾਉਣ ਦੀ ਗੱਲ ਕਰਦੇ ਹੈ। ਉਹ ਖਾਤੇ 'ਚ ਪਾਉਣ ਦੀ ਗੱਲ ਐਂ ਕਰਦੇ ਹੈ ਜਿਵੇਂ ਗੈਸ ਸਿਲੰਡਰ ਦੇ ਉੱਤੇ ਸਬਸਿਡੀ ਦਿੱਤੀ ਹੈ, ਅੱਜ ਉਹ ਸਬਸਿਡੀ ਕਿੱਧਰ ਗਈ? ਲੋਕਾਂ ਦੀ ਲੜਾਈ ਕਿੱਧਰ ਗਈ? ਅਗਲੀ ਗੱਲ PDS ਤੇ ਕਹਿੰਦੇ ਆ ਉਹ, ਜਿਹੜੇ ਕਿਸਾਨਾਂ ਨੂੰ ਜਾਂ ਇੱਥੋਂ ਦੇ ਮਜ਼ਦੂਰਾਂ ਨੂੰ ਤੁਸੀਂ ਅਨਾਜ ਦਿੰਦੇ ਹੋ, ਜਿਹੜੇ 67% ਹੈ ਉਹਨਾਂ ਦਾ ਜਿਹੜਾ ਅਨਾਜ ਹੈ, ਅਨਾਜ ਲੈਂਦੇ ਹੋ, ਉਹਨਾਂ ਨੂੰ ਪੈਸੇ ਦੇਣ ਲੱਗ ਜਾਓ, 500 ਰੁਪਏ ਮਹੀਨਾ, 700 ਰੁਪਏ ਮਹੀਨਾ। ਇਹਦਾ ਮਤਲਬ ਸਾਫ਼ ਹੈ ਕਿ ਹੌਲੀ ਹੌਲੀ ਥੋੜ੍ਹਾ ਥੋੜ੍ਹਾ ਕਰਕੇ 2-4 ਸਾਲਾਂ 'ਚ ਉਹਦਾ ਭੋਗ ਪਾ ਦਈਏ। ਅਗਲੀ ਗੱਲ ਦੋਸਤੋ ਇਹ ਹੈ ਕਿ ਜਿਹੜੀ ਮੰਗ ਦੀ ਅਸੀਂ ਗੱਲ ਕਰਦੇ ਹਾਂ, MSP ਦੀ ਗੱਲ ਕਰਦੇ ਹਾਂ ਵੀ ਇਹਨੂੰ ਛੇਤੀ ਖਤਮ ਕਰਾ ਲਾਂਗੇ। ਪਹਿਲਾਂ ਉਹ ਅਗਲੀ ਸ਼ਾਂਤਾ ਕੁਮਾਰ ਕਮੇਟੀ ਕਹਿੰਦੀ ਹੈ ਕਿ ਜਿਹੜੇ ਉਰੇ ਭੰਡਾਰ ਹੈ, ਉਹ ਸਾਰੇ ਅਡਾਨੀ ਨੂੰ ਸਮਾ ਦਿਓ। ਬੜਾ ਸਾਰੀ ਸਵਾਲ ਹੋਤਾ ਹੈ। ਅਗਲੀ ਗੱਲ ਦੋਸਤੋ ਇਹ ਹੈ, ਸ਼ਾਂਤਾ ਕੁਮਾਰ ਕਮੇਟੀ ਕਹਿੰਦੀ ਕੀ ਹੈ? ਸ਼ਾਂਤਾ ਕੁਮਾਰ ਕਮੇਟੀ ਕਹਿੰਦੀ ਹੈ, ਕਹਿੰਦੀ ਐਫਸੀਆਈ ਦਾ ਭੋਗ ਪਾਉਣ ਦੀ ਗੱਲ ਨਹੀਂ ਕਰਦੀ, ਪਰ ਅੰਦਰੋਂ ਜੜ ਨਹੀਂ ਛੱਡਦੀ, ਭੋਗ ਉਹਦਾ ਪਾ ਰਹੀ ਹੈ। ਕਿਵੇਂ ਪਾ ਰਹੀ ਹੈ, ਇਹ ਸਭ ਸੋਚਣ ਦੀ ਲੋੜ ਹੈ। ਉਹ ਕਹਿੰਦੇ ਅਸਲ ਦੇ ਵਿੱਚ ਜਿਹੜੇ ਭੰਡਾਰ ਕਰਨੇ ਹੈ, ਇਹ ਭੰਡਾਰ ਕਰਨ ਦੇ ਲਈ ਜਿਹੜੀ ਸਾਂਭ ਸੰਭਾਲ ਹੈ, ਉਹ ਵਿਦੇਸ਼ੀ ਤੇ ਦੇਸੀ ਜਿਹੜੇ ਸ਼ਾਹੂਕਾਰ ਹੈ, ਉਹਨਾਂ ਨੂੰ ਦੇ ਦਿੱਤੀ ਜਾਵੇ। ਅਗਲੀ ਗੱਲ ਉਹ ਸ਼ਾਂਤਾ ਕੁਮਾਰ ਕਮੇਟੀ ਕੀ ਕਹਿੰਦੀ ਹੈ ਕਿ ਜਿਹੜੀ ਜ਼ਮੀਨ ਹੈ, ਜਿਹੜੀ ਅਸੀਂ ਕੌਡੀਆਂ ਦੇ ਭਾਅ ਐਫਸੀਆਈ ਨੂੰ ਦਿੱਤੀ ਹੈ, ਜਿਹੜੀਆਂ ਸਾਡੇ ਪਿੰਡਾਂ ਦੇ ਵਿੱਚ ਮੰਡੀਆਂ ਬਣਾਈਆਂ ਨੇ, ਜਿਹੜੀ ਅਸੀਂ ਆਪਣੀ ਲੋੜ ਲਈ ਬਣਾਈ ਹੈ, ਵੀ ਇਹ ਸਾਰੀ ਵਿਦੇਸ਼ੀ ਸ਼ਾਹੂਕਾਰਾਂ ਨੂੰ ਸਮਾ ਦਿੱਤੀ ਜਾਵੇ। ਇਹਦਾ ਮਤਲਬ ਸਾਫ਼ ਹੈ ਕਿ 2013 ਦੇ ਵਿੱਚ ਜਿਹੜੀ ਬਾਲੀ ਦੇ ਵਿੱਚ ਮੀਟਿੰਗ ਹੁੰਦੀ ਹੈ, ਜਿਹੜੀ ਸ਼ਾਂਤਾ ਕੁਮਾਰ ਕਮੇਟੀ ਬਣਾਉਂਦੇ ਹੈ, ਫਿਰ ਇਹਦਾ ਮਤਲਬ ਦੋਸਤੋ ਸਾਫ਼ ਹੈ ਕਿ ਅਸੀਂ ਇਹ ਕਹਿੰਦੇ ਹਾਂ ਕਿ ਜੇ ਕਿਸਾਨ ਦਾ ਭਲਾ ਕਰਨਾ ਹੈ ਤਾਂ ਸਵਾਮੀਨਾਥਨ ਜਿਹੜੀ ਵਿਉਂਤ ਹੈ ਉਹ ਲਾਗੂ ਕਰੋ। ਜਿਹੜਾ ਉਹਦਾ ਫਾਰਮੂਲਾ ਹੈ ਵੀ ਸਵਾਮੀਨਾਥਨ ਕਹਿੰਦਾ ਕੀ ਹੈ ਕਿ ਜਿੰਨਾ ਸਾਡਾ ਖਰਚ ਹੁੰਦਾ ਹੈ ਉਹਦੇ ਉੱਤੇ ਪਲੱਸ 2 ਲਾਗੂ ਕਰਕੇ ਸਾਨੂੰ ਦਿੱਤੀ ਜਾਵੇ। ਪਰ ਇਹ ਜਿਹੜਾ ਪਿੱਛੇ ਸਾਨੂੰ ਰੇਟ ਦਿੰਦੇ ਹੈ, ਉਸ ਰੇਟ ਦੇ ਵਿੱਚ ਵੀ ਸਾਡੇ ਨਾਲ ਆਈ ਸਾਲ ਠੱਗੀ ਲੱਗਦੀ ਹੈ। ਜਦੋਂ ਰੇਟ ਤੈਅ ਕਰਦੇ ਹੈ, ਸਭ ਤੋਂ ਪਹਿਲੀ ਠੱਗੀ ਉਦੋਂ ਲੱਗਦੀ ਹੈ ਜਦੋਂ ਇਹ ਸਾਡੀ ਜ਼ਮੀਨ, ਜਦੋਂ ਉਹਦਾ ਠੇਕਾ ਰੱਖਦੇ ਹੈ ਰੇਟ ਤੈਅ ਕਰਨ ਵਕਤ, ਉਦੋਂ ਅਸੀਂ ਜ਼ਮੀਨ ਠੇਕੇ ਤੇ ਲੈਂਦੇ ਹਾਂ 80,000 ਨੂੰ, 85,000 ਨੂੰ, ਪਰ ਭਾਰਤ ਦੇ ਬਾਕੀ ਬਾਕੀ ਜਿਹੜੇ ਖਿੱਤੇ ਹੈ, ਉੱਥੇ ਜਿਹੜੀ ਜ਼ਮੀਨ ਦਾ ਠੇਕਾ ਹੈ ਕਿਤੇ 30,000 ਹੈ, ਕਿਤੇ 25,000 ਹੈ। ਉਦੋਂ ਜਦੋਂ ਭਾਅ ਮਿਥਦੇ ਹੈ, ਉਦੋਂ 25,000 ਤੇ 30,000 ਉਹ ਗਿਣ ਕੇ ਚੱਲਦੇ ਹੈ। ਅਗਲੀ ਗੱਲ ਜਿਹੜੀ ਉਹ 'ਚ ਗਿਣਨੀ ਹੈ, ਉਹ ਸਾਰੇ ਖਰਚੇ ਗਿਣਨੇ ਹੈ। ਜਿਹੜੀ ਸਵਾਮੀਨਾਥਨ ਦੀ ਰਿਪੋਰਟ ਹੈ, ਉਹ ਇਹ ਕਹਿੰਦੀ ਹੈ ਕਿ ਕਿਸਾਨ ਦਾ ਜਿਹੜਾ ਇੱਥੇ ਰੇਟ ਚੱਲਦਾ ਹੈ, ਉਹ ਜਿਹੜਾ ਚੱਲਦਾ ਰੇਟ ਹੈ, ਉਹ ਰੱਖਿਆ ਜਾਵੇ। ਉਦੋਂ ਬਾਅਦ ਜਿੰਨੀ ਮਸ਼ੀਨਰੀ ਅਸੀਂ ਵਰਤਦੇ ਹਾਂ, ਉਹਦੀ ਘਸਾਈ ਜਿੰਨੀ ਵੀ ਹੈ, ਉਹ ਸਾਨੂੰ ਲੱਗੇ। ਅਗਲੀ ਗੱਲ ਕੀ ਹੈ ਕਿ ਕਿਸਾਨ ਨੂੰ ਜਿਹੜੇ ਉਹਦੇ ਪੈਦਾ ਕਰਨ ਵਾਸਤੇ ਟਰੈਕਟਰ ਹੈ, ਟਰਾਲੀ ਹੈ, ਕੰਬਾਈਨ ਹੈ, ਜਿੰਨੇ ਵੀ ਸੰਦ ਹੈ, ਜਿੰਨਾ ਪੈਸਾ ਉਹਨੇ ਉੱਤੇ ਲਾਇਆ ਹੈ, ਉਹਦਾ ਵਿਆਜ ਦੇਣਾ ਚਾਹੀਦਾ ਹੈ ਸਾਲ ਭਰ ਦਾ, ਤੇ ਠੇਕੇ ਦਾ ਵਿਆਜ ਦੇਣਾ ਚਾਹੀਦਾ ਹੈ। ਅਗਲੀ ਗੱਲ ਅਸੀਂ ਕਹਿੰਦੇ ਹਾਂ ਕਿ ਕਿਸਾਨ ਜਦੋਂ ਆਪਦੇ ਖੇਤ 'ਚ ਕੰਮ ਕਰਦਾ ਹੈ, ਉਹ ਆਪਦੇ ਵਾਸਤੇ, ਇਕੱਲੇ ਵਾਸਤੇ ਨਹੀਂ ਕਰਦਾ, ਉਹ ਸਾਰੇ ਸੰਸਾਰ ਵਾਸਤੇ ਕਰਦਾ ਹੈ। ਉਹ ਜਿਹੜੀ ਚੀਜ਼ ਆਹ ਧਰਤੀ ਦੀ ਕੁੱਖ ਪਾੜ ਕੇ ਜਿਹੜੀ ਚੀਜ਼ ਪੈਦਾ ਕਰਦਾ ਹੈ, ਉਹਦਾ ਕੋਈ ਬਦਲ ਨਹੀਂ ਸੰਸਾਰ ਦੇ ਉੱਤੇ। ਇਸ ਕਰਕੇ ਉਹ ਇੱਕ ਤਕਨੀਕੀ ਮਾਹਰ ਹੈ। ਉਹ ਤਕਨੀਕੀ ਮਾਹਰ ਦੇ ਉੱਤੇ ਜਿਹੜੀ ਤੁਸੀਂ ਹੋਰ ਕਿਸੇ ਵੀ ਮੈਨੇਜਮੈਂਟ ਨੂੰ ਤਨਖਾਹ ਦਿੰਦੇ ਹੋ, ਉਹਦੀ ਬਣਦੀ ਦੀ ਤਨਖਾਹ ਹੈ, ਉਹਨੂੰ ਦਿਓ। ਅਗਲੀ ਗੱਲ ਸਾਡੀ ਮੰਗ ਹੈ, ਸਵਾਮੀਨਾਥਨ ਇਹ ਗੱਲ ਕਹਿੰਦਾ ਹੈ ਕਿ ਸਾਡੀਆਂ ਧੀਆਂ, ਸਾਡੀਆਂ ਭੈਣਾਂ ਜਿਹੜੀਆਂ ਖੇਤੀ ਦੇ ਵਿੱਚ ਹੱਥ ਵਟਾਉਂਦੀਆਂ ਨੇ, ਉਹਨਾਂ ਦੀ ਬਣਦੀ ਜਿਹੜੀ ਦਿਹਾੜੀ ਹੈ, ਉਹਦੇ ਵਿੱਚ ਲੱਗਣੀ ਚਾਹੀਦੀ ਹੈ। ਇਹਦਾ ਮਤਲਬ ਸਾਫ਼ ਹੈ ਕਿ ਆਹ ਸਾਰੇ ਖਰਚੇ ਗਿਣ ਕੇ ਜਿੰਨੇ ਵੀ ਇਹ ਬਣਦੇ ਹੈ, ਇਹਦੇ ਉੱਤੇ 50% ਮੁਨਾਫਾ ਗਿਣ ਕੇ ਜਿਹੜੇ ਸਾਡੇ ਫਸਲਾਂ ਦੇ ਭਾਅ ਤੈਅ ਕੀਤੇ ਜਾਣ। ਹੁਣ ਰੌਲਾ ਕਿਹੜੀ ਗੱਲ ਦਾ ਹੈ? ਹੁਣ ਰੌਲਾ ਇਸ ਗੱਲ ਦਾ ਹੈ ਕਿ ਇਹ ਸਵਾਮੀਨਾਥਨ ਦੀ ਰਿਪੋਰਟ ਉਰੇ ਲਾਗੂ ਕਿਉਂ ਨਹੀਂ ਕੀਤੀ ਜਾਂਦੀ? ਇਹਨਾਂ ਨੂੰ ਉਰੇ ਲਾਗੂ ਕਰਨ ਦਾ ਕਾਰਨ ਕੀ ਹੈ? ਕਾਰਨ ਇਹ ਹੈ ਦੋਸਤੋ ਕਿ ਪੰਜਾਬ ਦੇ ਵਿੱਚ ਜੇ ਅਡਾਨੀ ਦੀ ਗੱਲ ਕਰ ਲਓ, ਸੱਤ ਕੰਪਨੀਆਂ ਕੰਮ ਕਰ ਰਹੀਆਂ ਨੇ। ਉਰੇ ਜਿਹੜੇ ਸੀਲੋ ਗੋਦਾਮ ਬਣਾਏ ਹੈ, ਉਹ ਸੀਲੋ ਗੋਦਾਮ ਦੇ ਉੱਤੇ ਜਿਹੜੀ ਗੱਡੀ ਦੀ ਲਾਈਨ ਹੈ, ਉਹ ਅੰਦਰ ਜਾਂਦੀ ਹੈ। ਇਹ ਲਾਈਨ ਦਾ ਰਾਬਤਾ ਕਿੱਥੇ ਜੁੜਦਾ ਹੈ? ਇਹਦਾ ਰਾਬਤਾ ਜੁੜਦਾ ਹੈ ਜਿਹੜਾ ਸਮੁੰਦਰੀ ਅਡਾਨੀ ਦਾ ਅੱਡਾ ਹੈ, ਉਸ ਅੱਡੇ ਦੇ ਨਾਲ, ਜਿਹੜਾ ਸਮੁੰਦਰੀ ਅੱਡਾ ਹੈ, ਉਹਦੇ ਨਾਲ ਲਾਈਨ ਜੋੜੀ ਗਈ ਹੈ। ਉੱਥੇ ਭਾਰਤ ਦੀ ਕਿਸੇ ਵੀ ਏਜੰਸੀ ਨੇ, ਕਿਸੇ ਵੀ ਸਰਕਾਰ ਨੇ ਕੋਈ ਲਾਈਨ ਨਹੀਂ ਵਿਛਾਈ, ਪਰ 67 ਕਿਲੋਮੀਟਰ ਦੀ ਲਾਈਨ ਅਡਾਨੀ ਨੇ ਇਕੱਲੇ ਨੇ ਉੱਥੇ ਵਿਛਾਈ ਹੈ। ਇਸ ਕਰਕੇ ਇਹ ਲੜਾਈ ਜਦੋਂ ਅਸੀਂ ਕਹਿੰਦੇ ਹਾਂ ਵੀ ਇਹ ਲੜਾਈ ਵੱਡੀ ਹੈ, ਇਸ ਵੱਡੀ 'ਚ ਇੱਕ ਕਾਰਨ ਹੈ ਕਿ ਜਦੋਂ ਕਰੋਨਾ ਪਿਆ, ਇਹ ਲੋਕ ਕਰਦੇ ਕੀ ਹੈ? ਜਦੋਂ ਵੀ ਕੋਈ ਲੋਕਾਂ ਤੇ ਸਦਮਾ ਆਉਂਦਾ ਹੈ, ਉਹ ਸਦਮੇ ਦੇ ਵਿੱਚ ਹੋਰ ਸਦਮਾ ਪਹੁੰਚਾਉਂਦੇ ਹੈ, ਹੋਰ ਨੀਤੀ ਲਾਗੂ ਕਰਦੇ ਹੈ। ਉਦੋਂ ਕੋਲੇ ਦੇ ਖਾਣਾਂ ਦੀ ਗੱਲ ਹੋਈ, ਉਦੋਂ ਖੇਤੀਬਾੜੀ ਦੀ ਗੱਲ ਹੋਈ, ਉਦੋਂ ਦਿਹਾੜੀ ਕੋਡ ਦੀ ਗੱਲ ਹੋਈ, ਉਦੋਂ ਇਹ ਗੱਲ ਲੈ ਕੇ ਆਏ। ਇਹਨਾਂ ਨੂੰ ਐ ਸੀ ਵੀ ਚੁੱਪ ਚਪੀਤੇ ਲਾਗੂ ਕਰ ਦਾਂਗੇ, ਕਿਉਂਕਿ ਹਾਕਮ ਇਹ ਗੱਲ ਜਾਣਦੇ ਹੈ ਕਿ ਅਸਲ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਜੇ ਅਸਲ ਦੇ ਵਿੱਚ ਵਪਾਰ ਕਰਨਾ ਹੈ, ਅੱਜ ਆਪਾਂ ਸਾਰੇ ਮੰਡੀ ਦੇ ਵਿੱਚ ਜਾਂਦੇ ਹਾਂ, ਮੰਡੀ ਦੀ ਹਾਲਤ ਦੇਖਦੇ ਹਾਂ, ਦੁਕਾਨਦਾਰਾਂ ਦੀ ਹਾਲਤ ਦੇਖਦੇ ਹਾਂ, ਪਰ ਗੱਲ ਇਹ ਹੈ ਵੀ ਅਸਲ ਦੇ ਵਿੱਚ ਇੱਥੇ ਦਾ ਅਨਾਜ ਪੂਲ ਹੈ, ਇੱਥੋਂ ਦਾ ਜਿਹੜੀ ਜਲ ਕੌਮੀ ਨੀਤੀ ਕਹਿੰਦੇ ਹੈ, ਉਹਨੂੰ ਕਬਜ਼ਾ ਕਰਨ ਦੀ ਗੱਲ ਹੈ। ਇਹ ਹਾਕਮ ਉਹ ਸਾਰੇ ਖਾਦ ਖੁਰਾਕਾਂ ਦੇ ਉੱਤੇ ਕਬਜ਼ਾ ਕਰਨਾ ਚਾਹੁੰਦੇ ਹੈ। ਸਮਾਂ ਮਿੱਤਰੋ ਇਜਾਜ਼ਤ ਨਹੀਂ ਦਿੰਦਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਦੇਸ਼ ਦੇ ਕਿਰਤੀ ਲੋਕੋ, ਇੱਕ ਹੋ ਜਾਓ।